ਜਿਹੜਾ ਅੱਜ ਦਾ ਫਲੈਗ ਮਾਰਚ ਆ, ਦੇਖੋ ਇਹ ਅਸੀਂ ਰੂਟੀਨ 'ਚ ਫਲੈਗ ਮਾਰਚਸ ਔਰ ਇਹੋ ਜਿਹੇ ਆਪਰੇਸ਼ਨ ਲਗਾਤਾਰ ਚਲਾਉ ਚਲਾਉਂਦੇ ਰਹਿੰਦੇ ਹਾਂ ਔਰ ਇਹ ਲੋਕਾਂ ਦੀ ਜਾਨ ਔਰ ਮਾਲ ਦੀ ਰਾਖੀ ਲਈ ਇਹ ਫਲੈਗ ਮਾਰਚ ਜੋ ਕਿ ਜੰਡਿਆਲੇ 'ਚ ਕੱਢਿਆ ਗਿਆ ਅਤੇ ਸਾਡੀ ਮਾੜੇ ਅਨਸਰਾਂ ਲਈ ਸਖਤ ਚੇਤਾਵਨੀ ਆ ਕਿ ਕੋਈ ਮਾੜੀ ਹਰਕਤ ਜਾਂ ਇਹੋ ਜਿਹੇ ਮਾੜੇ ਬੰਦੇ ਹੋਣਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਲਗਾਤਾਰ ਫਿਰੌਤੀਆਂ ਦੇ ਜੋ ਮਾਮਲੇ ਆ ਰਹੇ ਸਾਹਮਣੇ, ਕੀ ਕਾਰਨ ਹੈ ਜੀ? ਕੀ ਕ- ਕਾਰਗੁਜ਼ਾਰੀ ਹੈ ਸਰ ਆਪਣੀ ਪੁਲਿਸ ਵੱਲੋਂ ਜੀ ਇਸ ਦੀ?
ਦੇਖੋ ਜੀ, ਸਾਡੇ ਸਾਹਮਣੇ ਆਇਆ ਆਏ ਆ ਮਾਮਲੇ ਇੱਕ ਦੋ ਔਰ ਅਸੀਂ ਬੜੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਉਹਦੀ। ਜਿਵੇਂ ਵੀ ਜਲਦੀ ਤੋਂ ਜਲਦੀ ਇਹਦਾ ਅਸੀਂ ਹੱਲ ਕਰਕੇ ਆਪ ਜੀ ਨੂੰ ਦੱਸਿਆ ਜਾਵੇ।
ਸਰ, ਕੁਝ ਦਿਨ ਪਹਿਲਾਂ ਵਾਰਦਾਤ ਹੋਈ ਆ, ਟਰੱਲੀ ਵਾਲਿਆਂ ਦੀ ਦੁਕਾਨ ਤੇ ਗੋਲੀ ਚੱਲੀ ਆ।
ਜੀ ਜੀ।
ਉਹਨਾਂ ਦੇ ਅੱਜ ਹੱਕ ਦੇ ਵਿੱਚ ਨਿਹੰਗ ਜਥੇਬੰਦੀਆਂ ਆਈਆਂ।
ਜੀ ਜੀ।
ਮਤਲਬ ਇਹ ਇਹਦੇ ਨਾਲ ਫਿਰ ਇਹ ਪੁਲਿਸ ਦੀ ਕਾਰਗੁਜ਼ਾਰੀ ਤੇ ਇੱਕ ਪ੍ਰਸ਼ਨ ਚਿੰਨ੍ਹ ਨਹੀਂ ਲੱਗਦਾ ਵੀ ਉਹਨਾਂ ਨੂੰ ਜਥੇਬੰਦੀਆਂ ਨੂੰ ਬੁਲਾਉਣਾ ਪਿਆ ਤੁਹਾਨੂੰ?
ਨਹੀਂ, ਦੇਖੋ, ਜਥੇਬੰਦੀਆਂ ਤਾਂ ਹੁਣ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਉਹਨਾਂ ਦਾ ਆਪਣਾ ਅਧਿਕਾਰ ਆ ਪੈਦਲ ਜਾਣ ਦਾ ਜਾਂ ਕਿਤੇ ਬੈਠਣ ਦਾ। ਅਸੀਂ ਆਪਣੀ ਕਾਰਵਾਈ, ਸਾਡੇ 'ਚ ਕੋਈ ਢਿੱਲ ਨਹੀਂ ਹੋਊਗੀ ਔਰ ਪੁਲਿਸ 'ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ 'ਤੇ ਵਿਸ਼ਵਾਸ ਕੀਤਾ ਜਾਵੇ ਔਰ ਅੰਮ੍ਰਿਤਸਰ ਰੂਰਲ ਪੁਲਿਸ ਚੌਵੀ ਘੰਟੇ ਪਬਲਿਕ ਦੇ ਨਾਲ ਆ।
ਅੱਜ ਜੰਡਿਆਲਾ ਗੁਰੂ ਵਾਲਿਆਂ ਨੇ ਇੱਕ ਪੰਜ ਵਜੇ ਅ, ਪੂਰਾ ਬਾਜ਼ਾਰ ਬੰਦ ਕਰਕੇ ਤੇ ਮੀਟਿੰਗ ਰੱਖੀ ਛੇ ਵਜੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਗੱਲ ਨਹੀਂ ਜੀ, ਮੀਟਿੰਗ 'ਚ ਜੋ ਇਹਨਾਂ ਦੇ ਪ੍ਰਧਾਨ ਨੇ ਜੋ ਉਹ ਸਾਡਾ ਤਾਂ ਇਹੀ ਵਿਸ਼ਵਾਸ ਦਿਵਾਉਣਾ ਉਹਨਾਂ ਨੂੰ ਵੀ ਅਸੀਂ ਨਾਲ ਆ ਉਹਨਾਂ ਦੇ, ਆਪਣੇ ਆਪ ਨੂੰ ਪੂਰਾ ਸੇਫ ਸਮਝਣ ਔਰ ਸਾਡੇ ਵੱਲੋਂ ਪੂਰੀ ਜਿਹੜੀ ਸੁਰੱਖਿਆ ਮੁਹੱਈਆ ਕਰਾਈ ਜਾਏਗੀ ਉਹਨਾਂ ਨੂੰ।
ਧੰਨਵਾਦ।